ਹੁਣ ਆਪਣੇ ਪਿੰਡ ਦੇ ਲੰਗਰ ਤਾਈਂ ਮੱਲਾ ਬਣੂਗੀ ਵੀਡੀਓ ਬਲੌਗ। ਹੁਣ ਦੇਖਿਓ ਟਿਕਾ ਕੇ ਮੇਰੇ ਵੀਰੋ, ਸਬਸਕ੍ਰਾਈਬ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। Sidhu channel ਬਾਈ ਆਪਣਾ, ਸ਼ੇਅਰ ਤੇ ਲਾਇਕ ਜ਼ਰੂਰ ਕਰਿਓ ਮੇਰੇ ਵੀਰ, ਤੇ ਦੇਖਿਓ ਵੀਡੀਓ ਨਾਲੇ। ਅਨੰਦਪੁਰ ਦਾ ਸਾਰਾ ਰਾਹ ਦਾ ਰਸਤਾ ਤੁਹਾਨੂੰ ਸਾਰਾ ਦਿਖਾ ਦੇਣਾ। ਹੁਣ ਅਸੀਂ ਭੱਠਾ ਸਾਹਿਬ ਤੋਂ ਚੱਲੇ ਆ ਆਪਣੇ ਅਨੰਦਪੁਰ ਸਾਹਿਬ ਲੰਗਰ ਦੇ ਵਿੱਚ, ਉੱਥੋਂ ਤਾਈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਦੇਣੀ ਆ। ਰੋਪੜ ਸਾਹਿਬ ਆ ਕੇ ਆਪਣਾ ਰੂਪਨਗਰ, ਰੂਪਨਗਰ ਆਏ ਫਿਰਦੇ ਹੁਣ ਆਪਾਂ। ਇਹ ਜਿਹੜਾ ਸ਼ਹਿਰ ਆ ਰੂਪਨਗਰ ਦਾ। ਵੱਡੇ ਰੋਡ ਦੇ ਉੱਤੇ ਝੰਡਿਆਂ ਦੀਆਂ ਦੁਕਾਨਾਂ ਲੱਗੀਆਂ ਲੈ। ਆਹ ਚੜ੍ਹਾਈਆਂ ਜਿਹੜੀਆਂ ਆਪਾਂ ਪਹਿਲਾਂ ਆਇਸ਼ਰਾਂ ਨਾਲ ਚੜ੍ਹਦੇ ਹੁੰਦੇ ਸੀ, ਐਸ ਟਰੈਕਟਰਾਂ ਨਾਲ, 2511 ਨਾਲ, 724 ਨਾਲ ਚੜ੍ਹਦੇ ਰਹੇ ਆ। ਫਿਰ ਪ੍ਰੀਤ ਵੀ ਆਉਂਦਾ ਰਿਹਾ, ਐਂਟਰ ਵੀ ਆਇਆ। ਇੱਕ ਸਾਲ ਆਪਣੇ ਕੋਲੇ ਐਂਟਰ ਸੀ, ਐਂਟਰ ਤੇ ਵੀ ਆਏ ਆ। ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਤੇ 25 ਲੰਗਰ ਹੋ ਗਏ ਆਪਣੇ ਲੰਗਰ ਲੱਗੇ ਨੂੰ 25 ਸਾਲ। ਤੇ 25 ਦੇ 25 ਲੰਗਰ ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤ ਨਾਲ ਰਹੇ ਆ। ਸੰਗਤ ਦੇ ਨਾਲ ਆ, ਪੂਰੇ ਜੁਟ ਕੇ ਚੱਲਦੇ ਆ। ਜਿਵੇਂ ਸੰਗਤ ਕਹਿੰਦੀ ਆ ਉਵੇਂ ਹੀ ਕਰਦੇ ਆ ਬਾਈ। ਆਪਦੇ ਮਨ ਦੀ ਮਰਜ਼ੀ ਨਹੀਂ ਅਸੀਂ ਕਦੇ ਕੀਤੀ ਜਮਾਂ ਹੀ। ਜਿਵੇਂ ਸੰਗਤ ਕਹਿੰਦੀ ਆ, ਸੰਗਤ ਦੇ ਆਖੇ ਲੱਗਣਾ। ਇਹ ਤਾਂ ਸਭ ਤੋਂ ਵੱਡੀ ਸੰਗਤ ਆ। 21 ਵਿਸਵੇ ਸੰਗਤ ਤੇ 20 ਵਿਸਵੇ ਵਾਹਿਗੁਰੂ ਆ। ਜਾਂਦੀ ਹਵਾ ਨੂੰ ਗੰਢਾਂ ਦਿੰਦੀ ਗੱਡੀ, ਜਾਂਦੀ ਆ ਹਵਾ ਨੂੰ ਗੰਢਾਂ ਦਿੰਦੀ। ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ। 80-90 ਤੇ ਆਰਾਮ ਨਾਲ ਜਾਂਦੀ ਆ, 80-90 ਤੇ ਆਰਾਮ ਨਾਲ ਹੀ। ਆਹ ਦੇ ਆ ਗਿਆ ਸਾਰੇ ਹੋਟਲ ਆ ਇੱਥੇ, ਹੋਟਲ ਆ ਵੀ ਸੰਗਤ ਨੇ ਲੰਗਰ ਲਾਉਣੇ ਆ ਜਾ ਕੇ। ਆਹ ਦੇ ਆ ਵੀ ਹੋਟਲ ਆ ਸਾਰੇ, ਆ ਦੇ ਆ ਖੜੇ। ਜਾਂਦੀ ਸਿੱਧੀ ਸੜਕ ਇਹ ਆਪਣੇ ਅਨੰਦਪੁਰ ਸਾਹਿਬ ਨੂੰ। ਤੁਹਾਨੂੰ ਦਿਖਾ ਦੇਣਾ, ਮਨਜਿੰਦਰ ਹੋਣੀ ਬੈਠੇ ਗਾਹਾਂ, ਆਪਣਾ ਟਰੱਕ ਖੜਾ, ਦੋ ਟਰਾਲੀਆਂ ਖੜੀਆਂ, ਦਿਖਾ ਦੇਣੀਆਂ ਤੁਹਾਨੂੰ ਜਾ ਕੇ। ਆਹ ਦੇਖੋ, ਆ ਸਾਰੇ ਹੋਟਲ ਹੀ ਆ ਇਹ। ਆਹ ਸਾਰੇ ਹੋਟਲ ਹੀ ਆ, ਇੱਧਰ ਵੀ ਹੋਟਲ ਹੀ ਆ। ਇੰਨੀ ਸਿੱਧੀ ਸੜਕ ਤੇ ਕਰਾਇਆ ਟਾਪੋ ਟਾਪ।
ਆਈ ਜਾਂਦੀਆਂ ਗੱਡੀਆਂ ਨਾਲ ਦੀ ਖੈਂਦੀਆਂ ਕਿਉਂ? ਮੈਲ ਅਮਲੀਆ ਤੇਰੇ ਰਹਿੰਦੀ, ਤੂੰ ਨੀ ਮੈਨੂੰ ਭਜਾਉਂਦਾ। ਤੂੰ ਨੀ ਮੈਨੂੰ ਭਜਾਉਂਦਾ ਵੀਰਿਆ, ਤੂੰ ਨੀ ਮੈਨੂੰ ਭਜਾਉਂਦਾ। ਆ ਸਦਕੇ ਵੱਲਾ ਸਦਕੇ।
ਵੜ ਗਈ 90 ਚ।
ਵੜ ਗਈ, ਵੜ ਗਈ, 90 ਜਾਂਦੀ ਆ, 90 ਚ ਲੈ। ਹਾਂ, 90 ਤੇ ਜਾਂਦੀ ਆ, 100 ਤੇ ਜਾ ਵੜਨੇ ਨੇ ਯਾਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਾਂਦੇ ਟਰਾਲੇ ਵੱਡੇ ਬੱਲਾ, ਟਰਾਲੇ ਵੱਡੇ। 30-30 ਫੁੱਟੇ ਟਰਾਲੇ ਆ, 30-30 ਫੁੱਟੇ, 40-40 ਫੁੱਟੇ ਟਰਾਲੇ ਆ, 40 ਫੁੱਟਾ ਵੀ ਹੁੰਦਾ, 30 ਫੁੱਟਾ ਵੀ ਆਮ। ਲੈ।
ਭਰਤਗੜ੍ਹ ਆ ਗਏ।
ਭਰਤਗੜ੍ਹ ਆ ਗਏ ਬਾਈ, ਭਰਤਗੜ੍ਹ। ਭਰਤਗੜ੍ਹ ਦਾ ਵੱਡਾ ਇੱਥੇ ਆ ਜਾਣਾ ਆਪਣਾ ਗੁਰਦੁਆਰਾ ਸਾਹਿਬ, ਜਿੱਥੇ ਆਪਾਂ ਲੰਗਰ ਪ੍ਰਸ਼ਾਦਾ ਹਰੇਕ ਵਾਰੀ ਛਕਦੇ ਆ। ਇੱਥੋਂ ਛਕ ਕੇ ਫਿਰ ਆਪਾਂ ਗਾਂਹ ਨਹੀਂ ਜਾ ਕੇ ਛਕਦੇ ਫਿਰ। ਹਾਂ, ਆ ਗਿਆ ਭਰਤਗੜ੍ਹ, ਭਰਤਗੜ੍ਹ। ਪਈਆਂ ਕੋਠੀਆਂ ਲੈ। ਖਾਲਸਾ ਰਾਜ, ਖਾਲਸਾ ਰਾਜ, ਖਾਲਸਾ ਰਾਜ। ਆ ਗਿਆ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ। ਨੌਵੇਂ ਪਾਤਸ਼ਾਹ ਨੇ ਪਹਿਲਾ ਪੜਾਅ ਕਰਿਆ ਸੀ ਕੀ ਤੋਂ ਤੁਰ ਕੇ ਅਨੰਦਪੁਰ ਸਾਹਿਬ ਤੋਂ ਜਦੋਂ ਦਿੱਲੀ ਨੂੰ ਗਏ ਆ ਸੀਸ ਦੇਣ। ਇੱਥੇ ਪਹਿਲਾ ਪੜਾਅ ਸੀ ਮਹਾਰਾਜ ਦਾ, ਨੌਵੇਂ ਪਾਤਸ਼ਾਹ ਜੀ ਦਾ, ਆਹ ਗੁਰਦੁਆਰਾ ਸਾਹਿਬ ਚ। ਇੱਥੇ ਚੱਲਦਾ ਲੰਗਰ ਪ੍ਰਸ਼ਾਦਾ 24 ਘੰਟੇ, ਜਦੋਂ ਮਰਜ਼ੀ ਕੋਈ ਛਕ ਲਿਆ ਕੇ, 24 ਘੰਟੇ ਚੱਲਦਾ ਲੰਗਰ ਇੱਥੇ। ਆਹ ਢਾਲ ਹੁੰਦੀ ਸੀ ਬਹੁਤ ਵੱਡੀ, ਤਾਂ ਜਾਂਦੀ ਆ ਥੱਲੇ ਨੂੰ। ਹੋਰ ਇਹ ਗੱਡੀ ਫੜ ਗਈ ਮੋਸ਼ਨ, ਫੜ ਗਈ, ਫੜ ਗਈ, ਫੜ ਗਈ ਮੋਸ਼ਨ, ਫੜ ਗਈ ਮੋਸ਼ਨ। ਬੜਾ ਪਿੰਡ, ਬੜਾ ਪਿੰਡ, ਬੜਾ ਪਿੰਡ। ਬੱਲੇ ਹੋ ਸੰਗ ਤੇ ਬੱਲੇ, ਸ਼ਾਬਾਸ਼। ਚੜ੍ਹ ਗਈ ਚੜ੍ਹਾਈ ਮੱਲਾ, ਚੜ੍ਹ ਗਈ ਚੜ੍ਹਾਈ ਹੁਣ। ਸਦਕੇ ਸ਼ੇਰਾਂ ਦੇ ਸਦਕੇ। ਜੌੜੀਆਂ ਨਹਿਰਾਂ ਆ ਜਾਣੀਆਂ ਇੱਥੇ। ਇਹ ਜਾਂਦੀਆਂ ਪਟਿਆਲੇ ਨੂੰ, ਆ ਜਾਂਦੀਆਂ ਨਹਿਰ ਪਟਿਆਲੇ ਨੂੰ। ਵਾਹਿਗੁਰੂ।
ਜਾਂਦੀ ਢਾਲ ਥੱਲੇ ਨੂੰ, ਥੱਲੇ ਨੂੰ ਢਾਲ। ਇੱਥੇ ਕਰਦੇ ਟਰੈਕਟਰ ਪਟ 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 ਕਰਕੇ ਚੜ੍ਹਦੇ ਹੁੰਦੇ ਸੀ। ਦਬ ਜਾਣਾ, ਪਾ ਦੇ ਦੂਜਾ ਗੇਅਰ, ਪਾ ਦੇ ਦੂਜਾ ਗੇਅਰ। ਕਰਕੇ ਬਿੰਦਰ ਵਰਗੇ ਸਰਦਾਰੀਆਂ ਹੈ। ਬਿੰਦਰ ਨੇ ਆਉਣਾ, ਭੂਕਣਾ ਜਿਹਾ ਲੈਣਾ, ਪੂੰ ਪੂੰ ਜੀ ਵਜਾਉਂਦੇ, ਪਤਾ ਨਹੀਂ ਚਾਰ ਪੰਜ ਪਾੜ ਤੇ ਕਿਰਾ ਇੱਥੋਂ ਤਾਈਂ ਆਉਂਦੇ ਨੇ। ਅੱਗੇ ਮੈਂ ਹਾਰਨ ਵਜਾਉਣਾ। ਹੁਣ ਗੱਡੀ ਆਪਣੇ ਲੰਗਰਾਂ ਨੂੰ ਸਿੱਧੀ ਹੋ ਗਈ ਬਾਈ। ਹਾਂ, ਬੱਸ ਜਾਂਦੀ ਬੱਸ। ਗੁਰਦੁਆਰਾ ਸਾਹਿਬ, ਟਿੱਬੀ ਸਾਹਿਬ ਗੁਰਦੁਆਰਾ, ਟਿੱਬੀ ਸਾਹਿਬ ਗੁਰਦੁਆਰਾ। ਹੁਣ ਇੱਥੇ ਆ ਜਾਣਾ ਬਾਈ ਕੀਰਤਪੁਰ ਸਾਹਿਬ, ਜਿੱਥੇ ਫੁੱਲ ਪੈਂਦੇ ਆ, ਜਿੱਥੇ ਕੁੱਲ ਨੇ ਆਉਣਾ, ਸਭ ਨੇ ਆ ਜਾਣਾ ਇੱਥੇ ਕੀਰਤਪੁਰ ਸਾਹਿਬ। ਆ ਵੀ ਬਾਈ ਲੰਗਰ ਵਾਲੇ ਹੀ ਆ।
ਨਹੀਂ ਗਾ ਘੋੜਿਆਂ ਵਾਲੇ।
ਨਿਹੰਗ ਆ,
ਹਾਂ।
ਘੋੜਿਆਂ ਵਾਲੇ ਨਿਹੰਗ।
ਵੀ
ਸ਼ਾਬਾਸ਼ ਸ਼ੇਰਾਂ ਦੇ, ਸ਼ਾਬਾਸ਼।
ਹੁਣ ਚਾਹ ਦੇਖੀ ਇਹ ਘੁੱਟ ਕਦੇ।
ਚਾਹ ਬਸ ਕਿ ਹੁਣ ਪਿੰਡ ਆਪਣੇ ਲੰਗਰ 'ਚ ਹੀ ਪੀਵਾਂ, 10 ਕਿਲੋਮੀਟਰ ਦਾ ਬਾਟ ਰਹਿ ਗਈ।
ਨਹੀਂ ਨਹੀਂ, ਇਹਦਾ ਕੀਰਤਪੁਰ ਹੋਣਾ।
ਆਵਾ ਕੀਰਤਪੁਰ ਦੇ ਨਾਲ ਆਪਾਂ ਬੈਠੇ। ਹੁਣ ਚਾਹ ਆਪਾਂ ਕਿੱਥੇ? ਆਪਾਂ ਚਾਹ ਲੰਗਰ 'ਚ ਹੀ ਪੀਵਾਂਗੇ ਚੱਲ ਕੇ। ਕੋਈ ਨਹੀਂ, ਗੈਸ ਆਪਣੇ ਕੋਲੇ, ਦੁੱਧ ਆਪਣੇ ਕੋਲੇ, ਸੁੱਕਾ ਚਾਹ ਬਣਾਓ ਵਧੀਆ ਯਾਰ, ਆ ਕੇ ਸੁੱਕਾ ਦੁੱਧ।
ਉੱਤੇ ਨਹੀਂ ਬਣਾ ਦੀ ਆਪਾਂ।
ਦੇਖੋ ਮੇਰੇ ਸਾਲੇ ਨੇ ਕੀ ਕਰਿਆ ਲੈ,
ਲੈ।
ਭੈਣੇ ਟਾਪੂ ਹੀ ਲਾਉਂਦੇ ਆ ਮੋਟਰਸਾਈਕਲਾਂ ਦੇ ਯਾਰ। ਮਾਰਨੋਂ ਨਹੀਂ ਫੇਰ ਅਗਲਾ ਘਰ ਦੇ ਕਹਿੰਦੇ ਯਾਰ ਕੱਲਾ ਜਵਾਕ ਸੀ, ਕੀ ਕਰੂਗਾ ਕੱਲੇ ਨੂੰ ਯਾਰ।
ਬੱਲੇ ਹੋਏ ਮਿੱਤਰੋ ਦੂਰ ਦੀ ਵੀ ਅੱਲਾ ਛੱਲੀਆਂ, ਅੱਲਾ ਛੱਲੀਆਂ ਬਣਾ ਲਈ ਦਾਣੇ ਵੇ ਮਿੱਤਰਾ ਦੂਰ ਦਿਆ। ਉਹ ਮਿੱਤਰਾਂ ਨੇ ਨਹੀਂ ਉਹ ਚੱਬਣੇ ਤੇਰੇ ਮਖੁਸ਼ ਕੋ ਮੱਕੀ ਹੈ।
ਆਬੇ ਗੁਰਦਿੱਤੇ ਨਹੀਂ ਜਾਣਾ, ਆਬੇ ਗੁਰਦਿੱਤੇ ਦੇ, ਆਬੇ ਗੁਰਦਿੱਤੇ ਦੇ
ਕਿੱਥੇ? ਨਹੀਂ ਨਹੀਂ, ਹੁਣ ਕੀ ਕਰਨਾ? ਇਹ ਕਿਹੜਾ ਤੈਨੂੰ ਗੁਰਦਿੱਤੇ ਵਾਲਾ ਦੀਂਦਾ ਇਹਨਾਂ ਚੋਂ?
ਹੈ।
ਇਹਨਾਂ ਚੋਂ ਤੈਨੂੰ ਕੋਈ ਗੁਰਤੇ ਦਿੱਤੇ ਵਾਲਾ ਹੈਗਾ ਕੋਈ ਦੀਂਦਾ? ਜੇ ਤਾਂ ਹਨੇਰਾ ਕਰਨਾ ਉੱਤਰ ਕੇ ਤੁਰੇ ਫਿਰਨਗੇ ਉੱਥੇ ਗੁਰਦਿੱਤੇ ਦੇ, ਨਾ ਜੈਲ ਮੁੜੇ ਛੇਤੀ। ਦਿਖਾਇਆ ਪਿਆ ਹੁਣ ਤੂੰ ਲੰਗਰ ਚ ਮਾਰ ਇਹਨਾਂ ਨੂੰ ਕਰਾਂ। ਤੇਰੇ ਖੁਸ਼ਕ ਮੱਕੀ ਦੇ ਦਾਣੇ ਨੀ ਮਿੱਤਰਾਂ ਨੇ ਨਹੀਂ ਉਹ ਚੱਬਣੇ। ਵਾਹਿਗੁਰੂ ਸਤਿਗੁਰੂ ਨਾਨਕ ਤੇ ਹੈ।
ਸਾਲੀ ਸੜਕ ਕੋਈ ਸਿੱਧੀ ਨਹੀਂ ਹੈ। ਮੈਂ ਨੱਪ ਕੇ ਜੇ ਗੱਡੀ ਚੱਕ ਦੇ ਸੜਕ ਸਿੱਧੀ ਨਹੀਂ।
ਆ ਮੋੜ ਪੈਂਦੇ ਨਾ, ਮੋੜ ਆਏ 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 ਮੋੜ ਆ। ਜੇ ਸਿੱਧੀ ਹੋਵੇ ਤਾਂ ਗੱਡੀ ਤੁਰੀ ਜਾਵੇ, ਫਿਰ ਤਾਂ ਅਗਲਾ 110 ਉੱਤੇ ਵੀ ਚਾੜ ਲਗੇ।
ਹਾਂ
ਹੁਣ ਉਦੋਂ ਜਦੋਂ ਨੂੰ ਪੈਣਾ ਮੋੜ ਆ ਜਾਂਦਾ, ਉਦੋਂ ਨੂੰ ਜਦੋਂ ਨੂੰ ਗੱਡੀ ਮੋਸ਼ਨ ਬਣਾਉਂਦੀ ਆ ਪੂਰਾ, ਫਿਰ ਬ੍ਰੇਕਾਂ ਮਾਰਨੀਆਂ ਪੈਂਦੀਆਂ ਇੱਕਦਮ।
ਆਹ ਨਹੀਂ ਘੁੰਮ ਜੇ
ਹਾਂ,
ਬ੍ਰੇਕਾਂ ਦਾ ਮਾਮਲਾ ਹੀ ਨਹੀਂ ਹੈ ਭਾਈ।
ਢਾਬੇ ਆ ਗਏ, ਢਾਬੇ ਢਾਬੇ। ਜੋਤ ਢਾਬਾ ਆ ਗਿਆ, ਜੋਤ ਢਾਬਾ, ਜੋਤ ਢਾਬਾ। ਆਹ ਵੀ ਢਾਬੇ ਆ ਗਏ, ਰੌਕੀ ਢਾਬਾ, ਰੌਕੀ ਢਾਬਾ, ਰੌਕੀ ਢਾਬਾ। ਆਹ ਵੀ ਨਵੇਂ ਢਾਬੇ ਬਣ ਰਹੇ ਆ, ਨਵੇਂ ਢਾਬੇ। ਐ ਬਣਾਉਂਦਾ ਕੋਈ ਅਗਲਾ ਲਾ ਕੇ ਰੋਡ ਤੇ ਕਿ ਨਹੀਂ।
ਹਾਂ
ਉਹ ਮੈਂ ਕਿਹਾ ਰੋਡ ਤੇ ਰੁਪਈਏ ਲਾ ਕੇ ਐ ਬਣਾਉਂਦਾ ਅਗਲਾ ਫਿਰ ਦੁਕਾਨਾਂ ਸਾਰੇ ਰੋਡ। ਇਹ ਬਾਜ਼ਾਰ ਆ ਗਿਆ ਮਿੱਤਰੋ, ਬਾਜ਼ਾਰ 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 ਬਾਜ਼ਾਰ। ਕੋਈ ਸ਼ਹਿਰ ਹੈ ਕੀਰਤਪੁਰ ਦੇ ਨੇੜੇ ਹੈ।
ਮੰਜੀ ਦਾ ਘਾਟ
ਜੋਤ ਹੋਟਲ, ਜੋਤ ਹੋਟਲ ਦਾਦਾ।
ਵਾਹਿਗੁਰੂ ਸਤਨਾਮ ਜੀ, ਵਾਹਿਗੁਰੂ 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 ਜੀ। ਜਪੋ ਸਤਿਨਾਮ ਸਤਿਨਾਮ ਜੀ, ਜਪੋ ਸਤਿਨਾਮ ਸਤਿਨਾਮ ਜੀ।
ਮੇਰਾ ਕੀਰਤਪੁਰ ਤੋਂ ਬਾਅਦ ਆਹ ਕੱਟ ਆਉਂਦਾ।
ਹਾਂ।
ਇੱਥੋਂ ਮੁੜਦੇ ਆ ਇਹ।
ਆਹੋ।
ਰਾਤ ਨਾ ਡਿਊਟੀਆਂ ਪੁਲਿਸ ਵਾਲਿਆਂ ਦੀਆਂ।
ਹੈਂ?
ਰਾਤ ਨਾ ਡਿਊਟੀਆਂ ਪੁਲਿਸ
ਹਾਂ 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 ਹਾਂ, ਆਪਾਂ ਨੂੰ ਤਾਂ ਜਾਮ ਬਹੁਤ ਕੰਮ ਦਿੰਦਾ।
ਹਾਂ।
ਆਪਣਾ ਲੰਗਰ ਜਾਮ ਨਾਲ ਹੀ ਚੱਲ ਜਾਂਦਾ।
ਯਾਰ ਊਂ ਸੰਗਤ ਘੱਟ ਆਉਂਦੀ ਆ।
ਨਹੀਂ ਨਹੀਂ, ਘੱਟ ਨਹੀਂ ਵੀ, ਬਾਹਲਾ ਜਿਹੜਾ ਚੱਲਦਾ ਬਾਹਲਾ ਜਾਮ ਕਰਕੇ ਹੀ ਚੱਲਦਾ।
ਹਾਂ।
ਵੀ ਨਹੀਂ ਤਾਂ ਹਿਸਾਬ ਨਾਲ ਚੱਲ, ਜਿਵੇਂ ਆਮ ਲੰਗਰ ਚੱਲਦੇ ਆ ਸਾਰੇ ਚੱਲੀਏ, ਜੋ ਜਾਮ ਲੱਗਦਾ ਫਿਰ ਵੱਧ ਡਿੱਗਦੀ ਆ ਸੰਗਤ, ਕਿਉਂਕਿ ਮਾਲ ਪੂੜੇ, ਖੀਰ, ਚਾਹ ਪੂਰੀ ਚੋਟੀ ਦੀ ਹੁੰਦੀ ਆ ਆਪਣੀ, ਪ੍ਰਸ਼ਾਦਾ, ਦਾਲਾਂ, ਪਨੀਰ, ਸ਼ਾਹੀ ਪਨੀਰ, ਲੱਸੀ, ਚਟਣੀ। ਆਪਣੇ ਤਾਂ ਲੰਗਰ ਦੇ ਵਿੱਚ ਨਿਆਮਤਾਂ ਬਾਹਲੀਆਂ ਹੁੰਦੀਆਂ, ਤਾਂ ਹੀ ਤਾਂ ਕਹਿੰਦਾ ਵੀ ਜਾਮ 'ਚ ਬਾਹਲਾ ਚੱਲਦਾ। ਅਗਲਾ ਡਿੱਗਦਾ, ਅਗਲਾ ਕਹਿੰਦਾ ਲੱਸੀ ਪੀਂਦੇ ਆ ਦੁੱਧ ਵਾਲੇ ਲੰਗਰ 'ਚ ਚੱਲ ਕੇ ਯਾਰ ਠੰਡੀ।
ਸਾਨੂੰ ਸੁਬਾਹ ਲੱਸੀ ਦਹੀਂ ਮੰਗਾ ਲਈਏ।
ਹਾਂ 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 ਹਾਂ।
10 ਕਿਲੋ ਦਹੀਂ ਮੰਗਾ ਲਈਏ, ਕੱਲ ਡਾਇਰੈਕਟ ਡਰਮ ਬਣ ਜੂਗਾ।
ਬਣ ਜੂਗਾ ਉਹ।
ਮੁੜ ਕੇ ਫਿਰ ਜਿਵੇਂ ਦੇਖੀ ਜਾਊ।
ਹਾਂ, ਤੇ ਚਾਰ ਚੂਰ ਦੇ ਥਾਂ ਕਰਤੀ ਚਟਣੀ, ਚਟਣੀ ਬਣਾ ਦੇਵੇ ਵਧੀਆ ਬਸ।
ਯਾਰ ਇਹਦੇ ਲੋਕ ਦੇ ਜਾਂਦੇ ਆ, ਉਹ ਵਰਤਾ ਦਿਆਂਗੇ।
ਹਾਂ, ਆਪਦੀ ਪਤਾ ਨਹੀਂ ਮੈਕਸੀ ਮੁਕਸੀ ਲਿਆਏ ਆ, ਮਾਲਾ ਪੂੜਿਆਂ ਵਾਲੀਆਂ ਭੱਠੀਆਂ ਪੁੱਠੀ ਲਿਆਏ ਆ ਕਿ
ਲਿਆਉਣਾ ਇਹਨੇ ਹੋਰ ਕਰਨਾ ਇਹ।
ਹੈ।
ਹੋਰ ਪੈਸੇ ਨੇ ਕਾਹਦੇ ਲੈਣੇ ਆ?
ਉਹੀ ਤਾਂ ਗੱਲ ਆ, ਸਮਾਨ ਇਹ ਆਪਣਾ ਵਰਤ ਜਾਂਦੇ ਆ ਕਈ ਯਾਰ ਪਤੰਦਰ।
ਹੁਣ ਆਪਾਂ ਦੂਜਾ ਉਹਨਾਂ ਨੇ ਮੈਕਸੀ ਤਾਂ ਨੀ ਲਿਆਂਦੀ ਆਪਾਂ?
ਨਾ, ਉੱਥੇ ਹੀ ਪਈ।
ਕਿਹਾ ਸੀ ਵੀ ਲਿਆਇਓ ਆਪ।
ਹਾਂ, ਭਾਈ ਵਾਲੇ ਹੀ ਪਈ ਆ, ਆਪਾਂ ਲਿਆਂਦੀ ਨਹੀਂ। ਇਹਨਾਂ ਨੂੰ ਚਾਹੀਦੀ ਜੋ ਪੈਸੇ ਇਹਨਾਂ ਨੇ ਲੈਣੇ ਆ।
ਹਾਂ, ਇਹ ਤਾਂ ਕਹਿੰਦਾ ਖਰਾਬ ਹੋ ਗਈ ਫੇਰ।
ਹਾਂ, ਬਾਲੇ ਯਾਰ ਪਤੰਦਰ ਆ। ਕੀਰਤਪੁਰ ਸਾਹਿਬ ਆ ਗਿਆ ਸਾਧ ਸੰਗਤ, ਕੀਰਤਪੁਰ ਆ ਗਿਆ, ਕੀਰਤਪੁਰ, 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 ਕੀਰਤਪੁਰ। ਆ ਖੜੀ ਆ ਪੁਲਿਸ।
ਉਹ ਵਾਹਿਗੁਰੂ।
ਤੇ ਲੱਗੀ ਪੁਲਿਸ ਦੀ ਡਿਊਟੀ, ਲਾਉਣਗੇ ਜਾਮ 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 ਜਾਮ।
ਜਾਂ ਇਹ ਲਾਉਂਦੇ ਹੁੰਦੇ।
ਤੇ ਆਹ ਜਾਮ ਇਹਨਾਂ ਨੇ ਲਾਉਣਾ, ਇਹ ਤਾਂ ਰੋਕੀ ਜਾਂਦੇ, ਨਹੀਂ ਤਾਂ ਤੁਰੀ ਜਾਵੇ ਸੰਗਤ ਆਪੇ।
ਇਹਨਾਂ ਦੀ ਡਿਊਟੀ ਹੁੰਦੀ ਹੈ ਨਾ ਜੀ ਭਾਈ ਅੰਦਰ।
ਇਹਨਾਂ ਨੇ ਰੋਕਣੇ ਆ ਫਿਰ। ਦੇਖ ਕਿੱਥੇ ਚੱਪੇ ਚੱਪੇ ਤੇ ਲਾਤੇ ਹੈਂ।
ਹਾਂ,
ਆਹ ਖੜੇ ਆ, ਆਹ ਖੜੇ ਆ। ਕੀਰਤਪੁਰ ਸਾਹਿਬ ਬਾਈ, ਕੀਰਤਪੁਰ ਸਾਹਿਬ ਪਹੁੰਚ ਗਏ। ਇੱਥੇ ਆ ਗਈ ਸਬਜ਼ੀ ਮੰਡੀ, ਇੱਥੋਂ ਲੈ ਕੇ ਜਾਂਦੇ ਹੁੰਦੇ ਆ ਸਬਜ਼ੀ ਜੋ ਲੋੜ ਪਵੇ, ਗੋਭੀ, ਟਮਾਟਰ ਸ਼ਮਾਟਰ। ਹੁਣ ਆਪਾਂ ਨਾ ਡਰਮ ਦੋ ਕਹਿ ਕੇ ਮਨਜਿੰਦਰ ਨੂੰ ਭਰਾ ਲਈਏ ਤੇਲ ਦੇ।
ਗੱਡੀ ਖਾਲੀ ਕਰੋ ਤੁਸੀਂ ਕਰਾਂ।
ਹਾਂ, ਤੇ ਗੱਡੀ ਤੇ ਰੁਕਾ ਰੱਖ ਕੇ ਭਰਾ ਲਿਆ ਕਰਾ।
ਮਨਜਿੰਦਰ ਦਾ ਕੀ ਹਾਲ ਹੈ?
ਹਾਂ, ਚੱਕ ਬੱਸ ਆ, ਚੱਕ ਬੱਸ ਆ, ਬੱਸ ਤੋਂ ਦੇ ਦੇ ਸਾਨੂੰ ਰਾਹ, ਦੇ ਦੇ ਉਹ ਮਿੱਤਰਾ ਰਾਹ ਦੇ ਦੇ ਸਾਨੂੰ।
ਆਹ ਦੀ ਸਬਜ਼ੀ ਮੰਡੀ।
ਆ ਗਈ ਆ ਸਬਜ਼ੀ ਮੰਡੀ, ਆ ਦੇ ਇੱਥੇ ਆ ਸਬਜ਼ੀ ਮੰਡੀ ਆ ਦੇ।
ਸਵੇਰੇ ਆਵਾਂਗੇ ਲੈਣ ਸਬਜ਼ੀ, ਟਮਾਟਰ ਟਮੂਟਰ ਸਵੇਰੇ ਲੈ ਜਾਵਾਂਗੇ ਜਦੋਂ ਮੰਡੀ ਚ ਤਾਜੇ ਆਏ ਹੁੰਦੇ ਆ।
ਹਾਂ
ਆ ਗਏ ਓ ਮਨਜਿੰਦਰਾ,
ਹਾਂ,
ਉਹ ਖੁਸ਼ ਤੂੰ ਕਰਾ। ਖਿੱਚ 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 ਬਸ ਖਿੱਚ
ਖਿੱਚ ਖਿੱਚ ਖਿੱਚ ਮੱਲਾ, ਬੱਸ ਵਾਲਿਆ ਖਿੱਚ ਲ।
ਖਿੱਚ ਖਿੱਚ, ਕਰ ਸੋ ਤੇ ਕਰ ਸੋ ਤੇ।
ਆ ਗਏ, ਆ ਗਏ ਆਪਣੇ ਲੰਗਰ ਚ ਆ ਗਏ। ਬਸ ਕਰਾਂ ਨੇੜੇ ਹੁਣ ਤਾਂ ਮਿੰਟ ਦਾ ਤਿੰਨਾਂ ਦਾ ਰਸਤਾ ਰਹਿ ਗਿਆ, 3-4 ਮਿੰਟਾਂ ਦਾ। ਆਪਣੇ ਲੰਗਰ ਦੇ ਵਿੱਚ ਪਹੁੰਚਣ ਵਾਲੇ ਆ ਮਨਜਿੰਦਰ ਹੁਣਾਂ ਕੋਲੇ। ਟਰੱਕ ਆਪਣਾ ਪਹੁੰਚ ਗਿਆ ਤੇ ਆਪਾਂ ਪਹੁੰਚ ਜਾਣਾ ਬਸ 5:30, 5 ਵਜੇ ਆਪਾਂ ਪੂਰੇ ਭੱਠਾ ਸਾਹਿਬ ਸੀ।
ਓ
ਭੱਠਾ ਸਾਹਿਬ ਤੋਂ ਸਾਲ ਵੀ ਅੱਧੇ ਘੰਟੇ 'ਚ ਆਪਾਂ 35 ਕੁ ਮਿੰਟਾਂ 'ਚ ਇੱਥੇ ਆ ਗਏ।
ਅੱਜ ਲੱਤਾਂ ਜੀਆਂ ਦੱਸਣਗੀਆਂ,
ਹੈਂ
ਲੱਤਾਂ ਜੀਆਂ ਦੱਸਣਗੀਆਂ, ਬਹੁਤ ਟਾਈਮ ਬਾਅਦ ਗੱਡੀ ਨਹੀਂ ਚਲਾਈ। ਚੰਗੇ ਰਹਿ ਗਏ ਬ੍ਰੇਕ ਕਰਾ ਲੈ, ਤੁਰੀ ਜਾਵੇ ਬੰਦੇ ਬਿਨਾਂ ਲੋੜ।
ਤੇ ਹੋਰ ਇੱਥੇ ਦਾ ਨਹੀਂ, ਇੱਥੇ ਨਹੀਂ ਬਾਈ ਬ੍ਰੇਕਾਂ ਤੋਂ ਬਿਨਾਂ ਕੰਮ ਲੋਟ ਹੋਣਾ ਸੀ। ਤੌੜੀਆਂ ਦਾ ਮੁੱਲ ਦੇਜਕੀਆਂ ਨੇ ਖਾ ਜਾਣਾ ਸੀ ਭੈਣ ਨਾਲ। ਇੱਥੇ ਆਹ ਲੱਗ ਗਿਆ ਲੰਗਰ ਇੱਧਰਲੇ ਪਾਸੇ ਇੱਕ ਹਨਾ, ਮੈਂ ਨਾ ਅੱਗੇ ਵੀ ਹੁੰਦਾ ਇੱਥੇ ਤਾਂ।
ਹਾਂ,
ਜਾ ਕੇ ਕਰੀਏ ਫਿਰ ਸੰਗਤਾਂ ਨੂੰ ਫੋਨ ਵੀ ਆ ਜਾਓ ਭਾਈ, ਹਿੰਮਤ ਨਾ ਹੈ।
ਤਿਆਰ ਆ।
ਤੇ ਅਸੀਂ ਤਾਂ ਹੁਣ ਰੈਡੀ ਹੋ ਕੇ ਆਏ ਆ। ਆ ਜਾਓ ਸੰਗਤ, ਅਸੀਂ ਤਿਆਰ ਹੋ ਕੇ ਆਏ ਆ।
ਹਲੋ, ਤਿਆਰ ਆ? ਉਹਨਾਂ ਦੀ ਹੈ ਜੀ ਤੇ ਹਾਂ ਤਿਆਰ ਆ ਭਾਈ।
ਆ ਵੀ ਬੱਲਾ ਲੰਗਰ ਲਾ ਗਿਆ ਇੱਥੇ ਆ ਕੇ ਹੈ। ਆਹ ਦੇ ਇਧਰ ਆ ਥਾਂ ਪਿਆ, ਜਿਵੇਂ ਮਰਜ਼ੀ ਇੱਥੇ ਲਾਈ ਯਾਰ ਆ ਕੇ ਆ ਤੇ ਜਿਵੇਂ ਜੇ ਉਧਰ ਨਾ ਤਾਂ ਇੱਥੇ ਜੇ ਤਾਂ ਪੁੱਛ ਲੈ ਵੀ ਆਹ ਥਾਂ ਆ ਕੇ ਲਾ, ਜਿਵੇਂ ਆਹ ਥਾਂ ਆ ਦੇ।
ਆਹ ਤਾਂ ਥੈਲਾ ਪਾ ਦੇ। ਹਾਂ,
ਇੱਥੋਂ ਭੁੰਡੀ ਕਰਾ ਦੇ ਪੱਕੀ ਕੋਈ ਬਾਈ, ਜਦੋਂ ਆਪਣੇ ਬੰਦੇ ਨੇ ਜਾਣਾ ਭੁੰਡੀ ਤੇ ਜਾਵੇ।
ਓਏ ਆਹ ਤਾਂ ਟੂਲ ਹੀ ਪੱਟਦਾ
ਤੇ ਹੋਰ
ਹੈ।
ਆਨੰਦਪੁਰ ਵਾਲਾ ਟੂਲ ਪੱਟ ਹੀ ਦਿੱਤਾ। ਆਹੋ ਚੱਕ ਤੇ ਕਈ ਟੂਲ ਆਦੇ ਇਹੋ ਜਿਹਾ ਜਿਵੇਂ ਅੱਧਾ ਕਿੱਲਾ ਉਦੋਂ ਲੈ ਲਵੇ ਬਣਾ ਤੇ ਨੇੜ ਕਣਕ ਦਾ ਕਿ ਨਹੀਂ।
ਚਲ ਆਹੋ, ਨਾਲੇ ਕਣਕ ਚਾਰ ਲਵੇ।
ਹਾਂ, ਤਾਂ ਹੀ ਤਾਂ ਆਪਾਂ ਨੂੰ ਕਹਿੰਦਾ ਉਹ ਦੂਜਾ ਜੋਗਿੰਦਰ ਵੀ ਬੇਸੰਸਰੋ ਦੀ ਯਾਰ ਲੰਗਰ ਦਾ ਨਾ ਫਿਕਰ ਕਰਿਓ।
ਉਹ ਬਬਰਾ ਬੰਦਾ ਆਪਣਾ।
ਹਾਂ, ਲਾਵਾਂਗੇ ਲੰਗਰ, ਲਾਵਾਂਗੇ ਲਾਵਾਂਗੇ। ਹੁਣ ਉਹਨੂੰ ਆਪਾਂ ਕੋਈ ਨਹੀਂ ਕਰਾਂਗੇ ਵੈਸੇ ਜਾ ਕੇ ਫੋਨ, ਇਹ ਸਵੇਰੇ ਕਹਾਂਗੇ ਬਾਈ ਮਿਲ ਕੇ ਜਾਈ ਤੇ ਨੇ ਆਪਾਂ ਮਹਾਰਾਜ ਲੈ ਕੇ ਆਉਣਾ।
ਹਾਂ,
ਲੈ ਵੀ ਮਿੱਤਰੋ, ਚਾਰ ਬਲੌਗ ਬਣਾਤੇ ਤੁਹਾਨੂੰ, ਚਾਰ ਕਰਾਂ ਤੁਹਾਨੂੰ ਸਾਰਾ ਰਸਤਾ ਅਨੰਦਪੁਰ ਦਾ ਦਿਖਾਤਾ। ਦੇਖ ਲਿਓ ਮੇਰੇ ਵੀਰ ਕਰਾਂ, ਚਾਰ ਬਲੌਗਾਂ 'ਚ ਤੁਹਾਨੂੰ ਅਨੰਦਪੁਰ ਸਾਹਿਬ ਪਹੁੰਚਾਤਾ ਕਰਾਂ। ਹੁਣ ਆਪਣੇ ਲੰਗਰ 'ਚ ਪਹੁੰਚ ਜਾਣਾ, ਮਨਜਿੰਦਰ ਹੋਣੀ ਤੁਹਾਨੂੰ ਮਿਲਾ ਦੇਣੇ ਆ, ਫਿਰ ਤੁਸੀਂ ਜਾਣੋ ਤੇ ਮਨਜਿੰਦਰ ਹੋਣੀ ਜਾਣਨ। ਅਸੀਂ ਤਾਂ ਤੁਹਾਨੂੰ ਕੇਰਾਂ ਪਹੁੰਚਦੇ ਕਰਤੇ ਇੱਥੇ। ਚਿੰਚੜੀ ਆ ਗਏ ਆਪਾਂ, ਚਿੰਚੜੀ ਆ ਗਏ।
ਗੜ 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 ਗੜ। ਉਹ ਮੁੜ ਭਾ
ਉਹ ਮੁੜ ਭਾ ਕੀ ਕਰਦੇ ਉਹ ਮੁੜ ਭਾ।
ਇਹ ਤੜੀ ਕੱਟੇ ਕਿੰਨੇ ਗੁਰ ਲੱਗੀ ਜਾਂਦੀ ਆ।
ਇਹ ਆ ਤਰਨ ਤਾਰਨਗੇ, ਤਰਨ ਤਾਰਨਗੇ, ਤਰਨ ਤਾਰਨਗੇ। ਮੇਰਾ ਨਾਂ ਲੈ ਤੇ ਬਾਬਾ ਜੀ ਮੇਰਾ ਨਾਂ ਲਿਖੋ। ਬਾਬਾ ਜੀ ਮੈਂ ਆਇਆ ਕਾਂਤਾ ਦੇਵੀ ਖਾਤੋਂ। ਬਾਬਾ ਜੀ ਕਾਂਤਾ ਦੇਵੀ ਆ ਮੇਰੀ, ਸਿਮਲਾ ਦੇਵੀ ਆ, ਮੈਂ ਕਿਰਨ ਬੇਦੀ ਆ।
ਸਿਮਲਾ ਦੇਵੀ। ਹਾਂ, ਆ ਮਨਜੀਤ ਦੂਜੀ ਆ, ਮਨਜੀਤ ਹੋਰ ਆ।
ਬੜਾ ਪਤੰਦਰ ਸੁੱਖ ਨਾਲ ਉਦੋਂ ਦੀਆਂ ਨਾਲ ਦੀਆਂ ਹੀ ਉਹ ਤੁਰੀਆਂ ਆਉਂਦੀਆਂ ਆਪਣੇ, ਬੁੱਢੀਆਂ ਹੋ ਗਈਆਂ ਜਮਾਂ ਮਟਿਆਰਾਂ ਸੀ।
ਹਾਂ ਹਾਂ,
ਸਾਰੀਆਂ ਮਾਈਆਂ ਐਵੇਂ ਕਰੀਏ ਵਧੀਆ ਰਹੀਆਂ ਆਪਣੇ ਨਾਲ ਲੰਗਰ ਦੇ ਵਿੱਚ।
ਜੋੜੇ ਗੇਟ ਵੀਰੇ।
ਆ ਗਏ, ਹਾਂ, ਆ ਗਿਆ ਗੇਟ, ਆ ਗਿਆ ਗੇਟ। ਉਹ ਗੇਟ ਆ ਗਿਆ ਬਾਈ ਅਨੰਦਪੁਰ ਸਾਹਿਬ ਵਾਲਾ ਜੌੜਾ ਗੇਟ। ਆ ਗਿਆ ਜੌੜਾ ਗੇਟ ਸਾਹਮਣੇ। ਬਸ ਇਹਦੋਂ ਗਾਹਾਂ ਥੋੜਾ ਹੀ ਅੱਗੇ ਗਾਹਾਂ ਆਪਣਾ ਲੰਗਰ ਆ ਜਾਣਾ ਬਸ। ਆਹ ਗੇਟ ਕੋਲੇ ਆ ਦੇ ਆ ਗੇਟ।
ਇੱਥੋਂ ਡੱਕਰਦੇ ਮੁੰਡੇ ਟਰੈਕਟਰ।
ਹਾਂ, ਇੱਥੋਂ ਵੀ ਹੁੰਦੇ ਆ ਫਿਰ ਉਧਰ ਨੂੰ।
ਹਾਂ, ਇੱਥੋਂ ਵੀ ਆਉਂਦੇ ਆ।
ਠੰਡੇ ਮਿੱਠੇ ਜਲ ਦੀ ਸਬੀਲ ਲੱਗੀ ਹੋਈ ਹੈ।
ਬੱਟਲ ਬੱਟਲ ਤਾ ਮਾਰਾ ਬੰਡਲਾ ਬੱਟਲ ਤਾ ਪਿੰਡ।
ਹਾਂ।
ਬੱਟਲ ਆ।
ਬੱਡਲ ਬੱਡਲ ਬੱਡਲ।
ਹੇਠਲਾ ਬੱਟਲਾ, ਉਤਲਾ ਬੱਟਲ ਤਾ।
ਉਹ ਯਾਰ ਬੁੜਾ ਜਿਹਾ ਬੜਾ ਵਧੀਆ ਸੀ ਆਪਾਂ ਨੂੰ ਬੋਲਣ ਬਾਲਣ ਵਾਸਤੇ ਵੀ, ਹੈ ਨਾ।
ਅੱਛਾ ਅੱਛਾ, ਕੀ ਖਾਣਾ?
ਹਾਂ, ਆ ਜਾਓ ਆ ਜਾਓ, ਖੀਰ, ਠੰਡੀ ਮਿੱਠੀ ਖੀਰ।
ਮੈਡਮਾਂ ਤੋਂ ਜਾਈਦਾ ਬੱਟਲ ਨੂੰ।
ਹਾਂ, ਹੁਣ ਉਹਦਾ ਭਰਾ ਹੁੰਦਾ, ਉਹਨੂੰ ਕਹਿਣਾ ਵੀ ਇੱਕ ਦੋ ਬੰਦੇ ਲਿਆਈ ਬਾਈ ਦੂਜੇ ਵਰਤਾਉਣ ਵਰਤੂਣ ਨੂੰ।
ਆਪਣਾ ਗੁਰਦੁਆਰਾ ਆ ਗਿਆ।
ਆਹੋ, ਆ ਗੁਰਦੁਆਰਾ ਆਪਣਾ। ਇੱਥੋਂ ਮਹਾਰਾਜ ਲੈ ਕੇ ਜਾਂਦੇ ਨੇ ਇੱਥੋਂ।
ਵਾਹਿਗੁਰੂ ਵਾਹਿਗੁਰੂ, ਆ ਗਈ ਵੇਰਕਾ।
ਵੇਰਕਾ ਆ ਗਈ ਬਾਈ, ਵੇਰਕਾ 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 ਆ ਗਈ, ਵੇਰਕਾ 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 ਵੇਰਕਾ। ਆ ਗਏ ਬਈ ਆਪਣੇ ਲੰਗਰ, ਆ ਗਏ ਘਰ ਜਿੱਥੇ ਲੰਗਰਾਂ ਦੇ ਨੇੜੇ ਘਰ ਪਏ ਵੇ ਆ।
ਆ ਗਈ ਵੇਰਕਾ।
ਹਾਂ, ਉਹ ਆ ਗਿਆ ਆਪਣਾ ਲੰਗਰ ਬਈ। ਆ ਵੇਰਕਾ ਡੈਰੀ ਆ ਗਈ ਇੱਧਰ। ਆ ਗਿਆ ਆਪਣਾ ਲੰਗਰ। ਹੋ ਦੇ ਖੜਾ ਟਰਾਲਾ ਆਪਣਾ, ਟਰੱਕ ਉਹ। ਹਾਂ, ਇੱਕ ਆਪਣਾ ਟਰਾਲਾ ਹੋਰ ਖੜਾ ਸੁੱਖ ਨਾਲ ਕੋਲੇ, ਹੋਰ ਖੜਾ ਸੁੱਖ ਨਾਲ ਕੋਲੇ, ਹੋਰ ਖੜਾ ਸੁੱਖ ਨਾਲ ਕੋਲੇ। ਤੰਬੂ ਮੱਲਾ ਹੋ ਲਾ ਤੇ ਦੋ ਬੰਦਿਆਂ ਵਾਲਾ ਤੇ ਹਲਵਾਈਆਂ ਵਾਲਾ ਹੋ ਠੋਕਤਾ। ਇਹ ਆਪਣੀ ਵਰਗੀ ਇਹਦੇ ਲੈ।
ਬੇਲੀ ਹੋਰ ਤਾਂ ਮੂਹਰੇ ਬੈਠਾ ਵਾ।
ਕਿੱਥੇ ਬੈਠਾ? ਉਹ ਬੈਠਾ ਗੇਲੀ। ਆ ਗਿਆ ਵੀ ਲੰਗਰ ਆਪਣਾ ਮੱਲੋ, ਆ ਦੇਖ ਲਓ ਲੰਗਰ ਆਪਣਾ ਆ ਗਿਆ ਲੰਗਰ। ਲੈ ਉਹਦੇ ਜਾਂਦੇ ਮਨਜਿੰਦਰ ਹੋਣੀ ਲਾਹੀ ਕਰਾਂ। ਲੈ ਕਿਉਂ ਮੱਲਾ, ਦੇਖ ਲੱਗੇ ਪਏ ਕਿਉਂ ਬਾ ਮੱਲੋ ਤੁਹਾਡੇ ਸ਼ਾਬਾਸ਼। ਆ ਗਈ ਬਈ ਸੰਗਤਾਂ, ਦੇਖ ਲਓ ਆਪਣਾ ਲੰਗਰ ਆ ਗਿਆ ਮਿੱਤਰੋ।
ਚੱਕੋ ਮਿੱਤਰਾ।
ਸੋਨੂੰ ਮਨਜਿੰਦਰ ਉਹਨਾਂ ਨੂੰ ਮਿਲਾਤਾ, ਦੇਖ ਲਓ ਲਿਆ ਕੇ ਆ ਆਪਣੇ ਤੰਬੂ ਲਾਗੇ ਲੱਗੇ ਪਏ।
ਕਿਉਂ ਮਨਜਿੰਦਰਾ? ਸਤਿ ਸ੍ਰੀ ਅਕਾਲ। ਉਹ ਬੱਲੇ ਬੱਲੇ। ਹਾਂ ਠੀਕ ਆ, ਬਹੁਤ ਵਧੀਆ, ਸ਼ਾਬਾਸ਼, ਵਧੀਆ ਵਧੀਆ ਵਧੀਆ। ਹਾਂ ਵੀ ਆ ਲੱਗੇ ਖੜੇ ਆ, ਲਾਹੀ ਜਾਂਦੇ ਆ ਸਬਜ਼ੀ ਆਪਣੀ ਵੱਲੋਂ ਕਰਾ ਬੰਦੇ ਆਪਣੇ। ਉਹ ਸਾਹਮਣੇ ਲੱਗ ਗਿਆ ਹਲਵਾਈਆਂ ਦਾ ਤੰਬੂ, ਆਹ ਲੱਗ ਗਿਆ ਆਪਣਾ, ਉਹ ਖੜੀ ਆਪਣੀ ਗੱਡੀ। ਹਾਂ, ਉਹ ਆ ਗਿਆ ਟੈਂਟ ਵਾਲੇ ਆ ਦੇ।
ਮਟਰ ਤੇ ਮਿਰਚਾਂ ਮੁਰਚਾਂ ਖੋਲ ਦਿਓ।
ਹੋਰ ਵੀ ਭਿੰਦਿਆ?
ਠੀਕ ਆ ਬਾਬਾ।
ਠੀਕ ਆ, ਠੀਕ ਆ, ਚੱਲ ਬਈ।